ਕਰਤਾਰਪੁਰ ਸਾਹਿਬ ਦੇ ਲਾਂਘੇ ਲਈ ਪੰਜਾਬ ਸਰਕਾਰ ਨੇ ਆਪਣੀਆਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਹਨ, ਜਿਸ ਦੇ ਚਲਦਿਆਂ ਡੇਰਾ ਬਾਬਾ ਨਾਨਕ ਵਿਖੇ ਪੰਜਾਬ ਦੇ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਡੇਰਾ ਬਾਬਾ ਨਾਨਕ ਡਿਵੈਲਪਮੈਂਟ ਅਥਾਰਟੀ ਦੇ ਅਧਿਕਾਰੀਆਂ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਲਾਂਘੇ ਲਈ ਡੇਰਾ ਬਾਬਾ ਨਾਨਕ ਵਾਲੇ ਪਾਸੇ ਹੋਣ ਵਾਲੇ ਜ਼ਰੂਰੀ ਕੰਮਾਂ ਤੇ ਵਿਚਾਰ ਕੀਤੀ ਗਈ ਹੈ। ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਭਾਰਤ ਵਾਲੇ ਪਾਸੇ ਕਰਤਾਰਪੁਰ ਸਾਹਿਬ ਦੇ ਲਾਂਘੇ ਲਈ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਪਾਕਿਸਤਾਨ ਨੇ ਤਾਂ ਸਿਰਫ ਸੜਕ ਬਣਾਉਣੀ ਹੈ, ਪਰ ਅਸੀਂ ਡੇਰਾ ਬਾਬਾ ਨਾਨਕ 'ਚ ਸੜਕ ਦੇ ਨਾਲ-ਨਾਲ ਕਈ ਸਰਕਾਰੀ ਦਫ਼ਤਰ ਤੇ ਚੈੱਕ ਪੋਸਟਾਂ ਵੀ ਬਣਾਉਣੀਆਂ ਹਨ, ਜਿਸ ਕਰਕੇ ਇਸ ਦੀ ਰੂਪਰੇਖਾ ਤਿਆਰ ਕਰਨ 'ਚ ਸਮਾਂ ਲੱਗ ਰਿਹਾ ਹੈ। ਉਂਝ ਰੰਧਾਵਾ ਨੇ ਦਾਅਵਾ ਕੀਤਾ ਹੈ ਕਿ ਭਾਰਤ ਵਾਲੇ ਪਾਸਿਓਂ ਕਰਤਾਰਪੁਰ ਸਾਹਿਬ ਲਾਂਘੇ ਵਾਲੀ ਸੜਕ ਬਣਾਉਣ ਦਾ ਕੰਮ ਸਿਰਫ ਇੱਕ ਮਹੀਨੇ ਦੇ ਅੰਦਰ ਹੀ ਖਤਮ ਕਰ ਲਿਆ ਜਾਵੇਗਾ। ਇਸ ਮੌਕੇ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸਣੇ ਹੋਰ ਵੀ ਕਈ ਅਧਿਕਾਰੀ ਮੌਜੂਦ ਸਨ।
ਮੇਨ ਮੀਟਿੰਗ ਜਿਹੜੀ ਰੱਖੀ ਗਈ ਸੀ, ਉਹਦੇ ਬਾਰੇ ਦੱਸੋ।
ਅੱਜ ਦੇ ਜਿਹੜੇ ਡੇਰਾ ਬਾਬਾ ਨਾਨਕ ਡਿਵੈਲਪਮੈਂਟ ਅਥਾਰਟੀ ਜਿਹੜੀ ਬਣੀ ਹੈ, captain ਸਾਹਿਬ ਨੇ ਬਾਜਵਾ ਸਾਹਿਬ ਦੀ ਡਿਊਟੀ ਲਾਈ ਹੈ ਕਿ ਇਹਨਾਂ ਕੋਲ ਪੂਰਾ ਡਿਪਾਰਟਮੈਂਟ ਹੈ ਤੇ ਇਹਨਾਂ ਨੇ ਅੱਜ ਆ ਕੇ ਸਾਰਾ ਹੀ ਇਹ ਪੂਰਾ ਹੀ ਐਡਮਿਨਿਸਟ੍ਰੇਸ਼ਨ ਦੀ ਮੀਟਿੰਗ ਬੁਲਾ ਕੇ ਪੂਰਾ ਦੇ ਵੀ ਤੇ ਬਾਕੀ ਜਿੰਨੇ ਨੈਸ਼ਨਲ ਹਾਈਵੇ ਵਾਲੇ ਜਾਂ ਪੂਰਾ ਡਿਸਟ੍ਰਿਕਟ ਆ, ਉਹਦੀ ਮੀਟਿੰਗ ਲਈ ਆ। ਔਰ ਜਿਹੜੇ ਤੇਰਾਂ ਪਿੰਡ, ਉਹਦੇ ਚੋਂ ਪੰਜ ਪਿੰਡ ਜਿਹੜੇ ਨੇ ਪਹਿਲਾਂ ਆਲਰੇਡੀ ਉਹਦੇ ਵਿੱਚ ਨੇ, ਮਿਊਨਿਸਪੈਲਿਟੀ 'ਚ ਆ ਗਏ ਨੇ, ਤੇ ਜਿਹੜੇ ਸੱਤ ਪਿੰਡ ਨੇ ਉਹਨਾਂ ਦੀ ਪੂਰੀ ਜਿਹੜੀ ਜਿਹੜੀ ਡਿਵੈਲਪਮੈਂਟ ਕਰਨੀ, ਉਹਦਾ ਇਹਨਾਂ ਨੇ ਸਾਰਾ ਪਲਾਨ ਜਿਹੜਾ ਚਾਕ ਆਊਟ ਕੀਤਾ। ਔਰ ਪੰਜ ਤਰੀਕ ਨੂੰ ਇਹਨਾਂ ਨੇ ਦੁਬਾਰਾ ਚੰਡੀਗੜ੍ਹ ਇਹਨਾਂ ਦੇ ਆਫਿਸ 'ਚ ਮੀਟਿੰਗ ਇਸੇ ਕੋਰੀਡੋਰ ਦੇ ਬਾਰੇ ਕੀਤੀ ਜਾਏਗੀ। ਔਰ ਜਿਹੜੀ ਡੇਰਾ ਬਾਬਾ ਨਾਨਕ ਦੀ ਇਹ ਪਿੰਡ ਜਿਹੜੇ ਨੇ, ਖਾਸ ਕਰਕੇ ਉਹਨਾਂ ਦੇ ਬਾਰੇ ਤੇ ਜਿਹੜੀ ਜ਼ਮੀਨ ਅਕਵਾਇਰ ਹੋਣੀ ਜਾਂ ਕੀ ਕੀ ਬਣਨਾ, ਆਈ ਸੀ ਪੀ ਜਿਹੜਾ ਬਣਨੀ ਹੈ ਜਾਂ ਹੋਰ ਰਸਤੇ ਜਿਹੜੇ ਨਿਕਲਣੇ ਆ, ਪੂਡਾ ਨੇ ਕੀ ਕਰਨਾ, ਇਹਨਾਂ ਦੇ ਹੋਰ ਡਿਪਾਰਟਮੈਂਟ ਨੇ ਜਿਹੜੇ ਕੋਈ ਕੰਮ ਕਰਨੇ, ਇਹ ਸਾਡੀ ਜਿਹੜੀ ਅਮ, ਡੇਰਾ ਬਾਬਾ ਨਾਨਕ ਡਿਵੈਲਪਮੈਂਟ ਅਥਾਰਟੀ ਬਣੀ ਹੈ, ਉਹਦਾ ਸਾਰਾ ਇਹ ਇਹ ਪ੍ਰਪੋਜ਼ਲ ਜਿਹੜੀ ਤਿਆਰ ਕਰਕੇ ਤੇ ਗਵਰਨਮੈਂਟ ਨੂੰ ਸਬਮਿਟ ਕਰਕੇ ਤੇ ਉਹ ਪੈਸੇ ਜਲਦੀ ਰਿਲੀਜ਼ ਕਰ ਦੇਣਗੇ।
ਰੰਧਾਵਾ ਸਾਹਿਬ, ਕਿਤੇ ਨਾ ਕਿਤੇ ਪਾਕਿਸਤਾਨ ਵੱਲੋਂ ਬਹੁਤ ਤੇਜ਼ੀ ਨਾਲ ਕੰਮ ਕੀਤਾ ਜਾ ਰਿਹਾ, ਦੇਰੀ ਹੋਣ ਦਾ ਕਾਰਨ ਕੀ?
ਪਾਕਿਸਤਾਨ ਨੇ ਸਿਰਫ ਸੜਕ ਬਣਾਉਣੀ ਆ, ਸਾਡੇ ਇੱਥੇ ਹੋਰ ਬਹੁਤ ਜ਼ਿਆਦਾ ਕੰਮ ਨੇ ਕਿ ਜਿਹੜੇ ਅਹ, ਸੰਗਤ ਜਿਹੜੀ ਆ ਉਹ ਰਾਤ ਵੀ ਇੱਥੇ ਰਹਿ ਰਹੇਗੀ, ਇੱਥੇ ਬਹੁਤ ਜ਼ਿਆਦਾ ਰਸ਼ ਵੀ ਰਹਿਣਾ, ਇੱਥੇ ਹੋਟਲ ਵੀ ਬਣਨੇ ਨੇ, ਇੱਥੇ ਸਰਾਵਾਂ ਵੀ ਬਣਨੀਆਂ ਨੇ, ਇੱਥੇ ਆਫਿਸ ਵੀ ਬਣਨੇ ਤੇ ਜਿਹੜੇ ਅਹ, ਜਿਹੜੇ ਇਮੀਗ੍ਰੇਸ਼ਨ ਵਾਲੇ ਜਾਂ ਹੋਰ ਕੋਈ, ਇਹਨਾਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇੱਥੇ ਬਣਨੀਆਂ। ਇਹਨਾਂ ਚੀਜ਼ਾਂ ਨੂੰ ਬਣਨ ਲਈ ਓਵਰਨਾਈਟ ਨਹੀਂ, ਇਹਦੇ ਲਈ ਕੰਮ ਸਟਾਰਟ ਹੋ ਗਿਆ ਸਾਰਾ ਕੁਝ। ਜਿਹੜਾ ਪਾ- ਅਸੀਂ ਜਿਹੜਾ ਲਾਂਘਾ ਵਾ ਉਹ ਪੂਰੇ ਟਾਈਮ ਤੇ ਸਟਾਰਟ ਕਰ ਦਿਆਂਗੇ ਔਰ ਚਾਲੂ ਕਰਾਂਗੇ। ਜਿਹੜਾ ਜਿਹੜੇ ਟਾਈਮ ਤੇ ਇਹ ਸੰਗਤ ਨੇ ਜਾਣਾ, ਉਸ ਟਾਈਮ ਤੋਂ ਪਹਿਲਾਂ ਪਹਿਲਾਂ ਇਹ ਰਸਤੇ ਸਾਰੇ ਕੰਮ ਸਾਰੇ ਤਿਆਰ ਹੋ ਜਾਣਗੇ।
ਇਹ ਕਦੋਂ ਤੱਕ ਭਾਰੀ ਕੰਮ ਸ਼ੁਰੂ ਹੋਏਗਾ? ਉਹ ਜਾਬਤਾ ਲੱਗ ਜਾਣਾ, ਜਾਬਤੇ 'ਚ ਕੋਈ ਰੁਕਾਵਟ ਆਏਗੀ?
ਕੰਮ ਜਿਹੜੇ ਵੇਖੋ, ਜੇ, ਮ, ਅੱਜ ਜਿਹੜੀ ਇਹ ਸੜਕਾਂ ਨੇ, ਚਾਰ ਕਿਲੋਮੀਟਰ ਗਵਰਨਮੈਂਟ ਲਈ ਬਣਾਉਣਾ ਕੋਈ ਬਹੁਤ ਵੱਡਾ ਕੰਮ ਨਹੀਂ। ਇਹ ਸਾਡੀ ਜਿ- ਜਿਸ ਤਰ੍ਹਾਂ ਅਸੀਂ ਜ਼ਮੀਨ ਐਕਵਾਇਰ ਕਰ ਲਈ, ਵਿਦਨ ਵਨ ਮੰਥ ਜਿਹੜੀ ਸੜਕ ਸਾਡੀ ਤਿਆਰ ਹੋ ਜਾਊਗੀ।
ਰੰਧਾਵਾ ਸਾਹਿਬ, ਕਿਸਾਨ ਅੱਗੇ ਜਿਹੜਾ ਸਟੈਪ ਕਿੰਨਾ ਕੁ ਟਾਈਮ ਹੋਰ ਲੱਗੂਗਾ ਇਹ ਸਾਰੇ?
ਜੋ ਰੰਧਾਵਾ ਸਾਹਿਬ ਨੇ ਦੱਸੀ ਹੈ ਸਾਰੀ, ਤੁਹਾਨੂੰ ਦੱਸਤਾ ਵੀ ਐਕੁਜੀਸ਼ਨ ਤੋਂ ਬਾਅਦ ਇੱਕ ਮਹੀਨੇ ਦੇ ਵਿੱਚ ਜਿਹੜਾ ਉਹ ਪ੍ਰੋਗਰੈਸ ਤੁਹਾਨੂੰ ਨਜ਼ਰ ਆ ਜਾਏਗੀ। ਸੜਕਾਂ ਬਣਨਗੀਆਂ, ਹਸਪਤਾਲ ਵੱਡਾ ਹੋਵੇਗਾ, ਡਾਕਟਰ ਵਧਣਗੇ, ਸਰਾਂ ਬਣੇਗੀ, ਲੰਗਰ ਹਾਲ ਬਣੇਗਾ, ਬਹੁਤ ਕੁਝ ਬਣਨਾ। ਨਵਾਂ ਡੀਐਸਪੀ ਦਾ ਦਫ਼ਤਰ, ਨਵਾਂ ਥਾਣਾ, ਬੀਡੀਓ ਆਫਿਸ, ਰੈਸਟ ਹਾਊਸ ਵੱਡਾ, ਇਹ ਸਾਰਾ ਪਲਾਨ ਕੀਤਾ ਜਾ ਰਿਹਾ ਵਾ। ਹੋਟਲ ਬਣਨੇ ਨੇ, ਰੈਸਟੋਰੈਂਟ ਬਣਨੇ ਨੇ। ਅਸੀਂ ਚਾਹੁੰਦੇ ਹਾਂ ਵੀ ਪਲੈਨਿੰਗ ਦੇ ਮੁਤਾਬਕ ਹੀ ਪਲੈਨਡ ਵੇ ਨਾਲ ਸਾਰੀ ਡਿਵੈਲਪਮੈਂਟ ਹੋਵੇ। ਉਹਦੇ ਲਈ ਮੇਰਾ ਡਿਪਾਰਟਮੈਂਟ ਜਿਹੜਾ ਸਾਰਾ ਸਰਵੇ ਕਰੇਗਾ ਤੇ ਉਹ ਪਲਾਨ ਬਣਾ ਕੇ ਲੋਕਾਂ ਨੂੰ ਦੇਵੇਗਾ। ਜਿਹਨੇ ਹੋਟਲ ਬਣਾਉਣਾ ਹੋਏਗਾ, ਉਹ ਪਹਿਲਾਂ ਸਾਡੇ ਕੋਲ ਸਾਈਟ ਮਨਜ਼ੂਰ ਕਰਾਏਗਾ, ਫਿਰ ਉਹਦੇ ਮੁਤਾਬਕ ਸਾਰਾ ਕੰਮ।
ਰੰਧਾਵਾ ਸਾਹਿਬ।
ਬਾਜਵਾ ਸਾਹਿਬ, ਅਕਤੂਬਰ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਕੰਮ ਹੋ ਜਾਏਗਾ?
ਹਾਂਜੀ,
ਦੋ ਹਜ਼ਾਰ ਉੱਨੀ ਤੱਕ ਅਕਤੂਬਰ ਦੀ ਪੰਜ ਸੌ ਪੰਜਾਹ ਸਾਲਾਂ।
ਸੌ ਸਾਲਾਂ ਜਦੋਂ ਬਣ- ਪੰਜ ਸਾਢੇ ਪੰਜ ਸਾਲਾਂ ਬਣਾਉਣਾ ਤੇ ਸਾਲ ਦੇ ਵਿੱਚ ਹੀ ਸਭ ਕੁਝ ਪੂਰਾ ਕਰਨਾ। ਇਹ ਤਾਂ ਬਹੁਤ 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 ਛੇਤੀ ਕਰ ਦੇਣਾ ਸੀ।
ਨਿਊਜ਼ ਡੈਸਕ ਤੋਂ ਡਾਕਟਰ ਰਜਿੰਦਰ ਸਿੰਘ ਦੇ ਨਾਲ ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।